ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ lining wale suit ਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਇਹ ਮੇਰੇ ਕੋਲ ਲਾਈਨਿੰਗ ਆ ਤੇ ਇਹ ਆਪਣੇ ਕੋਲ ਕਮੀਜ਼ ਦਾ ਕੱਪੜਾ ਆ, 2.5 ਮੀਟਰ ਕਮੀਜ਼ ਆ ਮਤਲਬ ਕਿ ਇਹ ਆਪਣੇ ਕੋਲੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਦੇਖੋ, ਜਿਹੜੇ ਆਪਣੇ ਕੋਲੇ ਕਮੀਜ਼ ਦੇ ਇਹ ਫਲਾਵਰ ਬਣੇ ਹੋਏ ਨੇ ਫਰੰਟ ਵਾਲੇ ਪੱਲੇ ਤੇ ਕਢਾਈ ਵਾਲੇ, ਠੀਕ ਹੈ ਜੀ, ਤੇ ਨੀਚੇ ਪ੍ਰਿੰਟ ਬਣਿਆ ਹੋਇਆ ਦੇਖੋ, ਠੀਕ ਹੈ ਜੀ। ਇਹ ਫਲਾਵਰ ਜਿਹੜੇ ਨੇ ਮਤਲਬ ਕਿ ਅਲੱਗ-ਅਲੱਗ ਜਗ੍ਹਾ ਤੇ ਪਾਏ ਹੋਏ ਨੇ, ਕੋਈ ਵੀ ਫਲਾਵਰ ਮਤਲਬ ਕਿ ਸੈਂਟਰ ਦੇ ਵਿੱਚ ਨਹੀਂ ਆ ਰਿਹਾ ਹੈਗਾ, ਠੀਕ ਹੈ ਜੀ। ਤੇ ਆਪਾਂ ਜਿਵੇਂ ਆਹ ਵੀ ਸ਼ੇਪ ਬਣੀ ਹੋਈ ਨਾ ਕਮੀਜ਼ ਦੇ ਵਿੱਚ ਜਿਹੜਾ ਪ੍ਰਿੰਟ ਬਣਿਆ ਹੋਇਆ, ਠੀਕ ਹੈ ਜੀ, ਆਪਾਂ ਇਸ ਤੋਂ ਜਿਹੜਾ ਆ ਪੱਲੇ ਦਾ ਸੈਂਟਰ ਕਰਾਂਗੇ, ਠੀਕ ਹੈ। ਆ ਦੇਖੋ, ਠੀਕ ਹੈ ਜੀ, ਆਹ ਵੀ ਸ਼ੇਪ ਦੀ ਜਿਹੜੀ ਸ਼ੇਪ ਬਣੀ ਹੋਈ ਨਾ, ਪ੍ਰਿੰਟ ਜਿਹਾ ਬਣਿਆ ਹੋਇਆ ਵਿੱਚ ਲਾਈਨਾਂ ਜਿਹੀਆਂ, ਆਪਾਂ ਇੱਥੋਂ ਸੈਂਟਰ ਕਰ ਲੈਣਗੇ ਤਾਂ ਜੋ ਜਿਹੜੇ ਆਪਣੇ ਇਹ ਤਿੰਨੋਂ ਫਲਾਵਰ ਨੇ ਜਿਹੜੇ ਫਰੰਟ ਵਾਲੇ ਪੱਲੇ ਦੇ ਵਿੱਚ ਆ ਜਾਣਗੇ, ਠੀਕ ਹੈ ਜੀ। ਤੇ 25 ਇੰਚ ਆਪਾਂ ਘੇਰਾ ਤਿਆਰ ਕਰਨਾ। ਤੇ ਆ ਦੇਖੋ, ਆਪਾਂ ਵੀ ਸ਼ੇਪ ਤੇ ਇੱਥੇ ਸੈਂਟਰ ਕਰ ਲਏ ਕਮੀਜ਼ ਦੇ ਪੱਲੇ ਦਾ। ਤੇ ਇਸ ਤਰ੍ਹਾਂ ਪਹਿਲਾਂ ਆਪਾਂ ਦੇਖ ਲਿਆ ਸੀ ਵੀ ਇਹ ਆਪਣੇ ਤਿੰਨੋਂ ਫਲਾਵਰ ਆ ਰਹੇ ਨੇ, ਠੀਕ ਹੈ ਜੀ। ਤੇ ਆਪਾਂ ਇੱਦਾਂ ਫੋਲਡ ਕਰ ਲਿਆ ਕਮੀਜ਼ ਦੇ ਪੱਲੇ ਨੂੰ, ਠੀਕ ਹੈ। ਤੇ ਹੁਣ ਆਪਾਂ ਨੇ ਰੱਖਣਾ ਹੈ ਘੇਰਾ। ਘੇਰਾ ਆਪਾਂ ਰੱਖਣਾ ਹੈ 25 ਇੰਚ ਆਪਾਂ ਤਿਆਰ ਕਰਨਾ, ਠੀਕ ਹੈ ਜੀ। ਤੇ ਆਪਾਂ ਨੇ ਇਹਨੂੰ 4 ਇੰਚ ਵੱਧ ਲੈ ਲਿਆ, 29 ਇੰਚ ਹੋ ਗਿਆ, ਠੀਕ ਹੈ ਜੀ। ਤੇ 29 ਦਾ ਅੱਧਾ ਆਪਣੇ ਕੋਲ ਹੋ ਗਿਆ ਇਹ 14.5 ਇੰਚ, ਠੀਕ ਹੈ। 14.5 ਦੇ ਆਪਾਂ ਨਿਸ਼ਾਨ ਲਗਾ ਲਿਆ ਇਸ ਤਰ੍ਹਾਂ। ਲਓ ਜੀ, ਇਹ ਹੋ ਗਿਆ ਆਪਣਾ ਘੇਰੇ ਦਾ ਨਿਸ਼ਾਨ। ਤੇ ਹੁਣ ਆਪਾਂ ਲਾਵਾਂਗੇ ਲੰਬਾਈ ਦਾ ਨਿਸ਼ਾਨ। ਲੰਬਾਈ ਆਪਾਂ ਰੱਖਣੀ ਹੈ 40 ਇੰਚ ਤਿਆਰ ਕਰਨਾ ਆਪਾਂ ਨੇ ਕਮੀਜ਼ ਨੂੰ, ਠੀਕ ਹੈ ਜੀ। ਤੇ ਆਪਾਂ ਇਹਨੂੰ 1.5 ਇੰਚ ਵੱਧ ਲੈ ਲੈਣਾ ਆ, ਠੀਕ ਹੈ ਜੀ, ਕਿਉਂਕਿ ਆਪਣਾ ਜਿਹੜਾ ਨੀਚੇ ਪੱਲਾ ਉਹ ਫੋਲਡਿੰਗ ਕੀਤਾ ਹੋਇਆ ਆ ਤੇ ਉਹਦੇ ਉੱਪਰ ਲੈਸ ਲੱਗੀ ਹੋਈ ਆ। ਤੇ ਆਪਾਂ ਸਿਰਫ 1.5 ਇੰਚ ਜਿਹੜਾ ਆਪਾਂ ਪਲੇਟਾਂ ਪਾਉਣੀਆਂ ਨੇ ਤੇ ਮੋਢੇ ਦੀ ਕਾਟ ਜਿਵੇਂ ਆਪਣੀ ਅੱਧੇ ਇੰਚ ਦੀ ਸਿਲਾਈ ਆ ਜਾਣੀ ਆ। ਤੇ ਆਪਾਂ ਨੇ ਇਹ 1.5 ਇੰਚ ਵੱਧ ਲੈ ਲਿਆ ਤੇ ਆਪਣਾ ਜਿਹੜਾ ਪੂਰਾ ਇਹ ਸਿਲਾਈ ਮਤਲਬ ਕਰਕੇ 40 ਇੰਚ ਤਿਆਰ ਰਹਿ ਜਾਊਗਾ, ਠੀਕ ਹੈ ਜੀ। ਲਓ ਜੀ, ਇਹ ਹੋ ਗਿਆ ਆਪਣੇ ਲੰਬਾਈ ਦੇ ਨਿਸ਼ਾਨ। ਇਸ ਤਰ੍ਹਾਂ ਨਿਸ਼ਾਨ ਆਪਾਂ ਸਕੇਲ ਨਾਲ ਸਿੱਧੇ ਕਰ ਲੈਣੇ ਪਹਿਲਾਂ, ਠੀਕ ਹੈ ਜੀ। ਤੇ ਜਿਹੜੀਆਂ ਇਹਦੀਆਂ ਬਾਹਾਂ ਨੇ ਉਹ ਸਾਈਡ ਤੇ ਆਪਾਂ ਦਿੱਤੀਆਂ ਹੋਈਆਂ ਨੇ, ਕੱਪੜੇ ਦੇ ਲਾਸਟ ਪਰ ਨਹੀਂ ਹੈਗੀਆਂ, ਕਮੀਜ਼ ਦੇ ਪੱਲੇ ਦੇ ਨਾਲ ਹੀ ਸਾਈਡ ਤੇ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਕਟਿੰਗ ਕਰ ਦਾਂਗੇ ਫਰੰਟ ਵਾਲਾ ਪੱਲਾ। ਲਓ ਜੀ, ਇਹ ਹੋ ਗਈ ਆਪਣੇ ਫਰੰਟ ਵਾਲੇ ਪੱਲੇ ਦੀ ਕਟਿੰਗ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਬੈਕ ਪੱਲੇ ਦੀ, ਠੀਕ ਹੈ ਜੀ। ਆ ਦੇਖੋ, ਬਾਹਾਂ ਜਿਹੜੀਆਂ ਆਪਣੀਆਂ ਸਾਈਡ ਦਿੱਤੀਆਂ ਹੋਈਆਂ ਨੇ ਇੱਦਾਂ, ਠੀਕ ਹੈ। ਲਓ ਜੀ, ਨਾਲ ਹੀ ਆਪਣਾ ਆ ਗਿਆ ਬੈਕ ਵਾਲਾ ਪੱਲਾ ਪਿਛਲਾ। ਤੇ ਹੁਣ ਆਪਾਂ ਇਹਨੂੰ ਪਿਛਲੇ ਪੱਲੇ ਨੂੰ ਉਤਾਰ ਲਾਂਗੇ 14.5 ਦੇ ਹਿਸਾਬ ਨਾਲ, ਠੀਕ ਹੈ ਜੀ।
ਤੇ ਹੁਣ ਆਪਾਂ ਲਾਵਾਂਗੇ ਲੰਬਾਈ ਦਾ ਨਿਸ਼ਾਨ। ਤੇ ਆਪਾਂ ਨੇ ਇਹਦਾ ਜਿਹੜਾ ਬੈਕ ਵਾਲਾ ਪੱਲਾ, ਆਪਾਂ ਨੀਚੇ ਤੋਂ ਫੋਲਡਿੰਗ ਪੱਲਾ ਇਹਨੂੰ ਕਰਨਾ ਆ ਫੋਲਡ, ਠੀਕ ਹੈ ਜੀ। ਤੇ ਆਪਾਂ ਨੇ ਇਹ 3.5 ਇੰਚ ਵੱਧ ਲੈ ਲਿਆ, ਜਿਵੇਂ ਕਿ 43.5 ਇੰਚ, 40 ਤੋਂ 3.5 ਇੰਚ ਵੱਧ ਲੈ ਲਿਆ ਇਹਨੂੰ ਆਪਾਂ ਨੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇੱਦਾਂ ਸਕੇਲ ਨਾਲ ਨਿਸ਼ਾਨ ਘੇਰੇ ਸਿੱਧਾ ਕਰਕੇ ਤੇ ਫਿਰ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਠੀਕ ਹੈ। ਲਓ ਜੀ, ਇਹ ਹੋ ਗਿਆ ਆਪਣਾ ਪਿਛਲਾ ਪੱਲਾ। ਹਾਂਜੀ, ਹੁਣ ਆਪਾਂ ਜਿਹੜੀਆਂ ਆਪਣੀਆਂ ਬਾਹਾਂ ਉਹ ਸਾਈਡ 'ਤੇ ਨੇ, ਆਪਾਂ ਬਾਹਾਂ ਦੀ ਕਟਿੰਗ ਬਾਅਦ 'ਚੋਂ ਦੱਸਾਂਗੇ ਤੁਹਾਨੂੰ, ਠੀਕ ਹੈ ਜੀ। ਤੇ ਆਪਾਂ ਪਿਛਲਾ ਪੱਲਾ ਇਸ ਤਰ੍ਹਾਂ ਪੁੱਠਾ ਕਰਕੇ ਰੱਖ ਲਿਆ ਤੇ ਹੁਣ ਆਪਣੀ ਆ ਗਈ ਲਾਈਨਿੰਗ, ਠੀਕ ਹੈ ਜੀ। ਲਾਈਨਿੰਗ ਮਤਲਬ ਕਿ ਆਪਣੇ ਪੱਲੇ ਤੋਂ ਜਿਹੜੀ ਆਪਾਂ 4 ਕੁ ਇੰਚ ਘੱਟ ਲੈਂਦੇ ਹੁੰਦੇ ਆ, ਠੀਕ ਹੈ ਜੀ, ਲੰਬਾਈ ਦੇ ਵਿੱਚ, ਜਿਵੇਂ ਫੋਲਡਿੰਗ ਤੋਂ ਬਾਅਦ ਮਤਲਬ ਕਿ 4 ਇੰਚ ਘੱਟ ਆਪਾਂ ਲੰਬਾਈ ਲੈਣੀ ਆ, ਠੀਕ ਹੈ। ਆਹ ਦੇਖੋ, ਪਿਛਲਾ ਪੱਲਾ ਰੱਖ ਲਿਆ, ਇਹਦੇ ਉੱਪਰ ਆਪਾਂ ਲਾਈਨਿੰਗ ਰੱਖ ਲਈ, ਦੇਖੋ, ਠੀਕ ਹੈ ਜੀ। ਜਿਵੇਂ ਕਿ ਆਪਾਂ ਕਮੀਜ਼ ਤਿਆਰ ਕਰਨਾ 40 ਇੰਚ, ਇਹ ਆਪਣੇ ਕੋਲ 38 ਇੰਚ ਆ, ਠੀਕ ਹੈ ਜੀ। ਫੋਲਡਿੰਗ ਕਰਕੇ ਮਤਲਬ ਕਿ ਉਹੀ ਆਪਣੇ ਕੋਲ ਇਹ ਕਮੀਜ਼ ਤੋਂ ਮਤਲਬ ਕਿ 4 ਜਾਂ 3.5 ਇੰਚ ਆਪਣੇ ਕੋਲ ਰਹਿ ਜਾਊਗੀ, ਠੀਕ ਹੈ ਜੀ। ਪਹਿਲਾਂ ਆਪਾਂ 2 ਇੰਚ ਘੱਟ ਲੈ ਲੈਣੀ ਹੈ ਇਹ, ਫਿਰ ਆਪਾਂ ਇਹਨੂੰ ਫੋਲਡਿੰਗ ਕਰਾਂਗੇ ਤਾਂ ਇਹ ਆਪਣਾ 1.5-2 ਇੰਚ ਆਪਣੀ ਫੋਲਡਿੰਗ ਵੀ ਹੋ ਜਾਣੀ ਆ ਤੇ ਆਪਣੇ ਕੋਲ ਉਹੀ ਇਹ 4 ਇੰਚ ਘੱਟ ਮਤਲਬ ਕਿ ਕਮੀਜ਼ ਤੋਂ ਰਹਿ ਜਾਊਗੀ, ਠੀਕ ਹੈ ਜੀ। ਤੇ ਦੇਖੋ ਨੀਚੇ ਆਪਣਾ ਪਹਿਲਾਂ ਆਹ ਦੇਖੋ, ਪਹਿਲਾਂ ਆਪਾਂ ਲਾਈਨਿੰਗ ਰੱਖ ਲਈ, ਫਿਰ ਆਪਣਾ ਫਰੰਟ ਵਾਲਾ ਪੱਲਾ, ਫਿਰ ਆਪਾਂ ਲਾਈਨਿੰਗ ਰੱਖੀ, ਫਿਰ ਆਪਣਾ ਬੈਕ ਵਾਲਾ ਪੱਲਾ, ਠੀਕ ਹੈ ਜੀ। ਅੱਗੇ ਤੋਂ ਲਾਈਨਿੰਗ ਥੋੜ੍ਹੀ ਥੋੜ੍ਹੀ ਮੈਂ ਲੂਜ਼ ਹੀ ਰੱਖੀ ਹੈ, ਮਤਲਬ ਕਿ ਸਮਝ ਲਓ ਅੱਧਾ ਇੰਚ ਤੋਂ ਵੀ ਥੋੜ੍ਹਾ ਜਿਹਾ ਘੱਟ, ਜਾਣੀ ਕਿ ਆਪਾਂ ਲੂਜ਼ ਰੱਖੀ ਆ ਇਹ, ਠੀਕ ਹੈ ਜੀ। ਮਤਲਬ ਕਿ ਜਿਵੇਂ ਹੁਣ ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਸਾਡੇ ਲਾਈਨਿੰਗ ਨੂੰ ਖਿੱਚ ਪੈਂਦੀ ਹੈ, ਤਾਂ ਆਪਾਂ ਥੋੜ੍ਹੀ ਜਿਹੀ ਲੂਜ਼ ਰੱਖਣੀ ਹੁੰਦੀ ਹੈ ਆਪਣੇ ਪੱਲੇ ਤੋਂ, ਠੀਕ ਹੈ ਜੀ। ਤੇ ਹੁਣ ਆਪਾਂ ਲਾ ਲਿਆ ਤੀਰੇ ਦਾ ਨਿਸ਼ਾਨ, ਤੀਰਾ ਆਪਾਂ ਲਾਇਆ 6.5 ਇੰਚ, ਕਿਉਂਕਿ ਪਿਛਲਾ ਗਲਾ ਆਪਾਂ ਇਹਨਾਂ ਦਾ 5 ਇੰਚ ਤਿਆਰ ਕਰਨਾ ਆ, 5 5.5 ਇੰਚ, ਠੀਕ ਹੈ ਜੀ। ਤੇ 7.5 ਆਪਾਂ ਰੱਖ ਲਿਆ ਮੋਢਾ, ਠੀਕ ਹੈ ਜੀ। ਲਓ ਜੀ, ਤੁਸੀਂ ਹਲਕੀ ਹਲਕੀ ਅੱਧਾ ਪੌਣਾ ਇੰਚ, ਅੱਧਾ ਕੁ ਇੰਚ ਮਤਲਬ ਕਿ ਅੱਗੇ ਤੋਂ ਲਾਈਨਿੰਗ ਨੂੰ ਲੂਜ਼ਿੰਗ 'ਚ ਰੱਖਣਾ ਆ, ਠੀਕ ਹੈ ਜੀ। ਥੋੜ੍ਹੀ ਥੋੜ੍ਹੀ ਵਧਾ ਕੇ ਰੱਖਣਾ ਜਾਣੀ ਕਿ। ਲਓ ਜੀ, ਇੱਥੇ ਆ ਗਿਆ ਆਪਣੇ ਛਾਤੀ ਦਾ ਨਿਸ਼ਾਨ, ਆਪਾਂ ਲਾ ਲਿਆ ਅੱਧਾ ਇੰਚ ਵਧਾ ਕੇ 21.5 ਤੋਂ, ਠੀਕ ਹੈ ਜੀ, 21.5 ਇੰਚ। ਇੱਥੋਂ ਆ ਗਿਆ ਜੀ ਆਪਣਾ ਕਮਰ ਦਾ ਨਿਸ਼ਾਨ 7.5 ਤੋਂ, ਤੇ 7.5 ਆਪਣੀ ਕਮਰ ਦਾ ਨਿਸ਼ਾਨ 9.5 ਬਣ ਗਿਆ, 19 ਦਾ ਹਾਫ, ਠੀਕ ਹੈ ਜੀ।
ਹੁਣ ਆ ਗਿਆ ਆਪਣਾ ਹਿੱਪ ਦਾ ਨਿਸ਼ਾਨ। ਹਿੱਪ ਆਪਾਂ ਲਾਈ ਆ ਜੀ 15 ਇੰਚ ਤੇ, ਤੇ 25 ਇੰਚ ਆਪਣੀ ਹਿੱਪ ਤਿਆਰ ਆ, ਠੀਕ ਹੈ ਜੀ। ਤੇ ਆਪਾਂ ਲਾਵਾਂਗੇ 12.5 ਇੰਚ। ਲਓ ਜੀ, ਇੱਥੋਂ ਆਪਾਂ 3 ਇੰਚ ਨੀਚੇ ਲੈ ਲੈਣਾ ਇੱਦਾਂ, 3 3.5 ਇੰਚ, ਠੀਕ ਹੈ ਜੀ। ਜਿਵੇਂ ਆਪਣਾ 10.5, ਆਪਾਂ ਇਹ 10.75 ਦਾ ਮਤਲਬ ਕਿ ਲਾ ਲੈਣਾ ਨਿਸ਼ਾਨ। ਇਹ ਥੋੜ੍ਹਾ ਜਿਹਾ ਵਧਾ ਕੇ ਲਾਉਣਾ ਹੁੰਦਾ ਆਪਾਂ ਅੱਧਾ ਕੁ ਇੰਚ ਇੱਥੋਂ, ਠੀਕ ਹੈ ਜੀ, ਚੈਸਟ ਤੋਂ। ਲਓ ਜੀ, ਇਸ ਤਰ੍ਹਾਂ ਨਿਸ਼ਾਨ ਆਪਾਂ ਜਿਹੜੇ ਫਿਟਿੰਗ ਵਾਲੇ ਮਿਲਾ ਦੇਣੇ ਪਹਿਲਾਂ। ਹਾਂਜੀ, ਹੁਣ ਆ ਗਿਆ ਆਪਣਾ ਘੇਰਾ। ਘੇਰਾ ਆਪਾਂ 12.5 ਰੱਖ ਲਿਆ ਪਹਿਲਾਂ, ਠੀਕ ਹੈ ਜੀ। 14.5 ਆਪਣਾ ਜਿਹੜਾ ਆ ਆਪਾਂ 4 ਇੰਚ ਵੱਧ ਰੱਖਿਆ ਫੋਲਡਿੰਗ ਦੇ ਲਈ। ਲਓ ਜੀ, ਇੱਥੇ ਆਪਾਂ 12.5 ਨਿਸ਼ਾਨ ਲਗਾ ਕੇ ਤੇ ਸਾਈਡ ਤੋਂ 2 ਇੰਚ ਜਿਹੜਾ ਆਪਣਾ ਆ ਫੋਲਡਿੰਗ ਦਾ ਹੋ ਗਿਆ, ਠੀਕ ਹੈ ਜੀ। ਇਹ ਨਿਸ਼ਾਨ ਆਪਾਂ ਇੱਦਾਂ ਸਕੇਲ ਨਾਲ ਸਿੱਧਾ ਕਰ ਲੈਣਾ ਪਹਿਲਾਂ ਚਾਕ ਫੋਲਡਿੰਗ ਦਾ। ਲਓ ਜੀ, ਹਾਂਜੀ, ਇੱਥੋਂ ਆਪਾਂ 2-2 ਇੰਚ ਵੱਧ ਰੱਖ ਲਿਆ, 2-2 2.5-2.5 ਇੰਚ, ਠੀਕ ਹੈ ਜੀ। ਐਵੇਂ ਤੁਸੀਂ ਬਿਲਕੁਲ ਲਾਈਨਿੰਗ ਨੂੰ ਜਿਹੜਾ ਸੌਖੇ ਤਰੀਕੇ ਨਾਲ ਕਮੀਜ਼ ਦੀ ਕਟਿੰਗ ਕਰ ਸਕਦੇ ਹੋ, ਠੀਕ ਹੈ ਜੀ। ਤੇ ਬੈਕ ਵਾਲੀ ਕਾਟ ਆਪਣੀ ਆ ਗਈ 2 ਇੰਚ ਤੋਂ, ਠੀਕ ਹੈ ਜੀ। ਇੱਥੋਂ ਆਪਾਂ 3.5 ਲੈ ਲਿਆ ਇੱਦਾਂ, 3 3.5, ਤੇ ਇੱਦਾਂ ਆਪਾਂ ਜਿਹੜੀ ਪਿਛਲੀ ਕਾਟ 2 ਇੰਚ ਦੇ ਨਿਸ਼ਾਨ ਨਾਲ ਇੱਦਾਂ ਮਿਲਾ ਦੇਣੀ ਗੋਲਾਈ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਆਪਣਾ ਫਰੰਟ ਵਾਲੀ ਕਾਟ। ਇਹ ਪਾਵਾਂਗੇ ਆਪਾਂ ਹਾਫ ਇੰਚ ਤੋਂ, ਅੱਧੇ ਇੰਚ ਤੋਂ, ਠੀਕ ਹੈ ਜੀ। ਇਹ ਜਿਵੇਂ ਆਪਣੇ ਇੱਧਰੋਂ ਜਿਵੇਂ 1.5 1.5 ਇੰਚ ਦਾ ਆਪਾਂ ਲੈ ਲੈਣਾ, ਦੇਖੋ ਇੱਧਰੋਂ ਵੀ 1.5 ਲੈ ਲਿਆ ਤੇ ਆਪਣੇ 1.5 ਇੰਚ ਦੇ ਵਿੱਚ ਮਤਲਬ ਕਿ ਗੋਲਾਈ ਆਪਾਂ ਨੇ ਜਿਹੜੀ ਫਰੰਟ ਵਾਲੀ ਪਾਉਣੀ ਹੁੰਦੀ ਹੈ, ਠੀਕ ਹੈ ਜੀ। ਤੇ ਇੱਥੋਂ ਆਪਾਂ ਇੱਦਾਂ ਗੋਲਾਈ ਦੇ ਵਿੱਚ ਇਹਨੂੰ ਮਿਲਾ ਦੇਣਾ ਹੈ, ਠੀਕ ਹੈ ਜੀ। ਤੇ ਉੱਪਰ ਆ ਗਈ ਆਪਣੀ ਅੱਧੇ ਇੰਚ ਦੀ ਕਾਟ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਪਾਵਾਂਗੇ ਪਲੇਟਾਂ। ਪਲੇਟ ਆਪਾਂ ਤਿਆਰ ਕਰਨੀ ਇਹਨਾਂ ਦੀ 12 ਇੰਚ ਤੇ, ਤੇ ਆਪਾਂ ਲਾ ਲਾਂਗੇ ਨਿਸ਼ਾਨ 12.5 ਤੇ, ਠੀਕ ਹੈ ਜੀ। ਤੇ ਸਾਈਡ ਤੋਂ ਆਪਾਂ ਲਾਵਾਂਗੇ 3.5 ਇੰਚ, ਠੀਕ ਹੈ ਜੀ। ਜਿਹੜਾ ਆਪਣੀ ਪਲੇਟਾਂ ਦੇ ਵਿੱਚ ਡਿਸਟੈਂਸ ਹੋਊਗਾ ਉਹ 3.5 ਇੰਚ ਦਾ ਆ। ਲਓ ਜੀ, ਠੀਕ ਹੈ ਜੀ। ਤੇ ਪਲੇਟ ਦੀ ਲੰਬਾਈ ਜਿਹੜੀ ਆਪਾਂ ਲਾਉਣੀ ਆ 7 ਇੰਚ ਦੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਲਾਵਾਂਗੇ ਸਾਈਡ ਵਾਲੀ ਪਲੇਟਾਂ, ਠੀਕ ਹੈ। ਤੇ ਇਹ ਆਪਾਂ ਲਾਵਾਂਗੇ 2 ਇੰਚ ਤੋਂ ਫਰਕ ਰੱਖਾਂਗੇ, ਠੀਕ ਹੈ ਜੀ, ਪਲੇਟਾਂ ਦਾ। ਲਓ ਜੀ, ਇਹ ਹੋ ਗਿਆ ਆਪਣੀ 2 ਇੰਚ ਤੋਂ। ਤੇ ਇੱਧਰੋਂ ਵੀ ਆਪਾਂ ਦੇਖੋ ਪਲੇਟ ਪਹਿਲਾਂ ਸਿੱਧਾ ਨਿਸ਼ਾਨ ਲਗਾਉਣਾ ਇੱਦਾਂ, ਇਸ ਤਰ੍ਹਾਂ ਲਗਾ ਕੇ, ਤੇ ਫਿਰ ਆਪਾਂ ਜਿਹੜਾ ਨਿਸ਼ਾਨ ਆ ਇਹ 2 ਇੰਚ ਦੇ ਫਰਕ ਤੋਂ ਫਿਰ ਆਪਾਂ ਕਮਰ ਦੇ ਨਿਸ਼ਾਨ ਨਾਲ ਮਿਲਾ ਦੇਣਾ ਇਹਨੂੰ, ਠੀਕ ਹੈ। ਇੱਦਾਂ ਰੱਖ ਕੇ ਨਾ ਇੰਚੀ ਟੇਪ, ਆਹ ਦੇਖੋ 2 ਇੰਚ ਹੋ ਗਿਆ। ਤੇ ਹੁਣ ਆਪਾਂ ਇਹਨੂੰ ਇੱਦਾਂ ਕਮਰ ਦੇ ਨਿਸ਼ਾਨ ਨਾਲ ਮਿਲਾ ਦੇਣਾ ਹੈ, ਠੀਕ ਹੈ ਜੀ। ਲਓ ਜੀ, ਇਹ ਹੋ ਗਈ ਆਪਣੀ ਪਲੇਟਾਂ। ਇੱਦਾਂ ਹੀ ਆਪਾਂ ਪਿਛਲੇ ਪੱਲੇ ਦਾ ਨਿਸ਼ਾਨ ਲਗਾ ਲਾਂਗੇ ਸੇਮ, ਠੀਕ ਹੈ ਜੀ। ਤੇ ਹੁਣ ਆਪਾਂ ਕਰ ਦਾਂਗੇ ਕਟਿੰਗ। ਲਓ ਜੀ, ਜਿਹੜੀ ਆਪਾਂ ਐਕਸਟਰਾ 2-2 ਇੰਚ ਰੱਖ ਕੇ ਉਸ ਤੋਂ ਬਾਅਦ ਆਪਾਂ ਕਟਿੰਗ ਕਰਤੀ। ਪਹਿਲਾਂ ਆਪਾਂ ਚਾਰੋਂ ਪੱਲੇ ਇਕੱਠੇ ਕਟਿੰਗ ਕਰ ਲੈਣੇ, ਆਪਾਂ ਪਿਛਲੀ ਕਾਟ ਤੋਂ ਧਿਆਨ ਰੱਖਣਾ, ਠੀਕ ਹੈ ਜੀ, ਜਿਹੜੀ ਆਪਣੀ ਬੈਕ ਵਾਲੀ ਕਾਟ ਆ ਉੱਥੋਂ, ਤੇ ਫਿਰ ਆਪਾਂ ਨੇ ਫਰੰਟ ਵਾਲੀ ਕਾਟ ਪਾਉਣੀ ਹੈ, ਠੀਕ ਹੈ ਜੀ। ਤੇ ਇਹ ਹੋ ਗਈ ਆਪਣੀ ਅੱਧੇ ਇੰਚ ਦੀ ਉੱਪਰ ਵਾਲੀ ਮੋਢੇ ਦੀ ਕਾਟ, ਠੀਕ ਹੈ ਜੀ। ਇਹ ਕਾਟ ਆਪਾਂ ਤਾਂ ਪਾਉਂਦੇ ਹਾਂ ਤਾਂ ਕਿ ਆਪਣੇ ਜਿਹੜੇ ਕਮੀਜ਼ ਦੇ ਮੋਢੇ ਨਹੀਂ ਗਿਰਨਗੇ, ਠੀਕ ਹੈ ਜੀ। ਜਿਵੇਂ ਕਈਆਂ ਨੂੰ ਮੋਢੇ ਗਿਰਨ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਅੱਧੇ ਇੰਚ ਦੀ ਕਾਟ ਜ਼ਰੂਰ ਪਾਓ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਜਿਹੜੇ ਫਰੰਟ ਵਾਲੇ ਪੱਲੇ ਆ ਦੋਨੋਂ ਉਹ ਚੱਕ ਲੈਣੇ ਆ, ਠੀਕ ਹੈ ਜੀ। ਤੇ ਫਿਰ ਆਪਾਂ ਜਿਹੜੀ ਫਰੰਟ ਵਾਲੀ ਕਾਟ ਪਾ ਦੇਣੀ ਹੈ। ਲਓ ਜੀ, ਲਾਈਨਿੰਗ ਥੋੜ੍ਹੀ ਥੋੜ੍ਹੀ ਜ਼ਰੂਰ ਤੁਸੀਂ ਮਤਲਬ ਕਿ ਲੂਜ਼ਿੰਗ 'ਚ ਰੱਖਣੀ ਆ ਫਰੰਟ ਤੋਂ ਅੱਗੇ ਤੋਂ, ਠੀਕ ਹੈ ਜੀ। ਕਿਉਂਕਿ ਉਹਦੇ ਨਾਲ ਕੀ ਹੁੰਦਾ, ਜਿਹੜਾ ਆਪਣਾ ਜਿਵੇਂ ਆਪਣਾ ਉੱਪਰ ਵਾਲਾ ਪੱਲਾ ਇਕੱਠਾ ਹੁੰਦਾ ਨਾ, ਉਹਦੇ ਨਾਲ ਇਕੱਠਾ ਨਹੀਂ ਹੋਊਗਾ, ਠੀਕ ਹੈ ਜੀ। ਲਾਈਨਿੰਗ ਥੋੜ੍ਹੀ ਜਿਹੀ ਲੂਜ਼ ਰੱਖੋਗੇ, ਥੋੜ੍ਹੀ ਜਿਹੀ ਅੱਧਾ ਪੌਣਾ ਇੰਚ, ਅੱਧਾ ਇੰਚ ਹੀ ਬਹੁਤ ਹੁੰਦੀ ਹੈ, ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਮੋਢਾ ਨਾਪ ਕੇ, ਜਿਵੇਂ ਕਿ ਆਪਣਾ ਅੱਧਾ ਇੰਚ ਚਲੇ ਗਿਆ ਸਿਲਾਈ 'ਚ ਅਤੇ ਅੱਧਾ ਇੰਚ ਆਪਣਾ ਆ ਗਿਆ ਪਲੇਟ 'ਚ। ਆ ਦੇਖੋ ਪੂਰਾ 10 ਇੰਚ ਆ ਗਿਆ ਨਾ, ਅਤੇ ਆਪਣਾ ਜਿਹੜਾ ਤਿਆਰ ਹੋਣਾ ਹੈ ਉਹ 9.5 ਇੰਚ ਹੋਣਾ ਹੈ। ਇਹ 10 ਇੰਚ ਤਾਂ ਆਇਆ ਕਿਉਂਕਿ ਅੱਧਾ ਇੰਚ ਹੈ ਜਿਹੜਾ ਆਪਣਾ ਪਲੇਟ ਵਿੱਚ ਚਲੇ ਜਾਣਾ ਹੈ, ਠੀਕ ਹੈ ਜੀ। ਜੀ ਹੁਣ ਆਪਾਂ ਕਰਾਂਗੇ ਪਿਛਲਾ ਵਾਲਾ ਗਲਾ ਕਟਿੰਗ। ਇਹ ਰੱਖ ਲਿਆ ਆਪਾਂ 5.5 ਇੰਚ, ਠੀਕ ਹੈ ਜੀ, ਲੰਬਾਈ ਦੇ ਵਿੱਚ, ਤੇ 2.5 ਇੰਚ ਆਪਾਂ ਰੱਖੀ ਸੀ ਚੌੜਾਈ।
ਠੀਕ ਹੈ। ਇੱਥੋਂ 2.5 ਇੰਚ ਚੌੜਾਈ ਰੱਖ ਕੇ ਇੱਦਾਂ ਅਤੇ ਫਿਰ ਆਪਾਂ ਗੋਲਾਈ ਦੇ ਵਿੱਚ ਇਹਦੀ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਇਹ ਹੋ ਗਈ ਆਪਣੀ ਕਟਿੰਗ। ਹੁਣ ਆਪਾਂ ਕਟਿੰਗ ਕਰਾਂਗੇ ਬਾਹਾਂ। ਆ ਦੇਖੋ ਬਾਹਾਂ ਦਾ ਕੱਪੜਾ, ਮਤਲਬ ਕਿ ਬਾਹਾਂ ਦਾ ਜਿਹੜਾ ਮੋਢਾ ਆ ਇਹਦੇ ਵਿੱਚੋਂ ਉਹ ਪੂਰਾ ਨਹੀਂ ਆਉਣਾ ਹੈਗਾ, ਇੱਦਾਂ ਆਪਾਂ ਨੂੰ ਜੋੜ ਪਾਉਣਾ ਪੈਣਾ ਆ, ਠੀਕ ਹੈ ਜੀ। ਕਿਉਂਕਿ ਜੋੜ ਇਹਨਾਂ 'ਚ ਪੈਂਦੇ ਹੁੰਦਾ, ਜਿਵੇਂ ਇੱਦਾਂ ਬਾਹਾਂ ਦਿੱਤੀਆਂ ਹੋਣ ਤਾਂ ਜ਼ਰੂਰ ਆਪਣਾ ਜੋੜ ਜਿਹੜਾ ਪੈਂਦਾ ਹੀ ਆ, ਦੇਖੋ, ਠੀਕ ਹੈ ਜੀ। ਜੇ ਹੁਣ ਆਪਾਂ ਇਹਨੂੰ ਇੱਦਾਂ ਨਾਪ ਕੇ ਦੇਖੋ ਕਰਦੇ ਹਾਂ ਤਾਂ ਆਪਾਂ ਨੂੰ ਮੋਢਾ ਜਿਹੜਾ ਚਾਹੀਦਾ ਆ 9.5 ਇੰਚ ਆਪਾਂ ਤਿਆਰ ਕਰਨਾ, ਆਪਾਂ ਨੂੰ 2 ਇੰਚ ਵੱਧ ਵੀ ਚਾਹੀਦਾ, ਠੀਕ ਹੈ ਜੀ। ਅਤੇ ਆਪਣਾ ਮੋਢਾ ਜਿਹੜਾ ਘੱਟ ਆਪਾਂ ਇੱਦਾਂ ਸਾਈਡ 'ਤੇ ਨਾ ਜੋੜ ਪਾ ਲੈਣਾ। ਦੇਖੋ ਇਹ ਜਿਹੜੀਆਂ ਬਾਹਾਂ ਹੁੰਦੀਆਂ ਨਾ ਜੋੜ ਤਾਂ ਪੈਂਦਾ ਹੀ ਹੁੰਦਾ ਆ, ਠੀਕ ਹੈ ਜੀ। ਅਤੇ ਇਸ ਤਰ੍ਹਾਂ ਆਪਾਂ ਜੋੜ ਲਗਾ ਕੇ ਫਿਰ ਤੁਹਾਨੂੰ ਕਟਿੰਗ ਦੱਸਦੇ ਹਾਂ, ਠੀਕ ਹੈ ਜੀ। ਆਹ ਦੇਖੋ ਇੱਦਾਂ ਆਪਾਂ 9.5 ਮੋਢਾ ਤਿਆਰ ਕਰਨਾ ਅਤੇ 10.5 10.75 ਆਪਾਂ ਨੇ ਇਹਨੂੰ ਵੱਧ ਰੱਖ ਲੈਣਾ ਆ, ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਜੋੜ ਪਾ ਕੇ ਦਿਖਾਉਂਦੀ ਹਾਂ, ਠੀਕ ਹੈ ਜੀ। ਆਹ ਦੇਖੋ ਮੈਂ ਜੋੜ ਪਾ ਲਿਆ। ਹੁਣ ਇਹ ਇੱਕ ਸਾਈਡ 'ਤੇ ਜੋੜ ਥੋੜ੍ਹਾ ਜਿਹਾ ਆਪਣਾ ਜਿਹੜਾ ਘੱਟ ਆਇਆ, ਦੇਖੋ, ਠੀਕ ਹੈ ਜੀ। ਜਦੋਂ ਤੁਸੀਂ ਜੋੜ ਵਾਲੀ ਬਾਂਹ ਕਰਦੇ ਆ ਨਾ, ਮਤਲਬ ਕਿ ਕਟਿੰਗ ਕਰਦੇ ਆ, ਜਿਹੜਾ ਜੋੜ ਵਾਲੀ ਦੋਨੋਂ ਮਤਲਬ ਕਿ ਜਿਹੜੀਆਂ ਬਾਹਾਂ ਨੇ ਜਿਹੜੀਆਂ ਸਿੱਧਾ ਪਾਸਾ ਨਾ ਉਹਨੂੰ ਅੰਦਰ ਕਰ ਲੈਣਾ ਹੈ, ਠੀਕ ਹੈ ਜੀ। ਅਤੇ ਦੇਖੋ ਹੁਣ ਆਪਣੀ ਆ ਵੀ ਲੰਬਾਈ, ਠੀਕ ਹੈ ਜੀ, ਆਪਾਂ 2 ਇੰਚ ਵੱਧ ਲੈ ਲਈ ਇਹ ਲੰਬਾਈ, 19 ਇੰਚ ਆਪਣੇ ਮਤਲਬ ਕਿ ਤਿਆਰ ਹੋ ਜੂਗੀ, ਠੀਕ ਹੈ ਜੀ। 21 ਇੰਚ ਲੈ ਲਿਆ ਆਪਾਂ ਨੇ। ਅਤੇ ਹੁਣ ਆਪਾਂ ਕਰ ਲਾਂਗੇ ਇਹਦਾ ਮੋਢਾ ਜਿਹੜਾ ਪੂਰਾ ਪਹਿਲਾਂ। ਆਹ ਦੇਖੋ ਜੋੜ ਜਿਹੜਾ ਆਪਣਾ ਇੱਕ ਸਾਈਡ 'ਤੇ ਮਤਲਬ ਕਿ ਬੈਕ 'ਤੇ ਜੋੜ ਆ ਜਾਊਗਾ, ਜਿੱਧਰ ਮਤਲਬ ਕਿ ਜੋੜ ਆਪਣਾ ਪੈਣਾ ਆ, ਚਲੋ ਜ਼ਿਆਦਾ ਜੋੜ ਆ ਉਹਨੂੰ ਤੁਸੀਂ ਥੱਲੇ ਰੱਖ ਲੈਣਾ ਹੈ, ਜਿੱਧਰ ਜੋੜ ਮਤਲਬ ਘੱਟ ਆਉਂਦਾ ਉਹ ਕੱਪੜਾ ਤੁਸੀਂ ਉੱਪਰ ਫੋਲਡ ਕਰ ਲੈਣਾ ਇੱਦਾਂ ਡਬਲ, ਠੀਕ ਹੈ ਜੀ। ਜੋੜ ਜਿਹੜਾ ਤੁਹਾਡਾ ਪਿਛਲੇ ਪਾਸੇ ਆਊਗਾ ਫਿਰ ਉਹ। ਲਓ ਜੀ, ਬਾਂਹ ਦੀ ਮੂਹਰੀ ਆਪਾਂ 6 ਇੰਚ ਤਿਆਰ ਕਰਨੀ ਹੈ, ਠੀਕ ਹੈ ਜੀ, ਅਤੇ 2 ਇੰਚ ਆਪਾਂ ਵੱਧ ਰੱਖ ਲਈ ਇੱਦਾਂ, ਠੀਕ ਹੈ। ਲਓ ਜੀ, ਇੱਥੋਂ ਅੱਗੇ ਆਪਣੀ 2.5 ਇੰਚ ਦੀ ਕਾਟ। ਹਲੋ 9.5 ਮੋਢਾ ਰੱਖ ਕੇ ਨਾ ਆਪਾਂ ਨੇ ਇੱਦਾਂ ਨਿਸ਼ਾਨ ਲਗਾ ਲੈਣਾ ਪਹਿਲਾਂ। ਇੱਥੋਂ ਆਪਾਂ ਰੱਖਿਆ 2.5 ਇੰਚ ਅਤੇ 2.5 ਇੰਚ ਤੋਂ ਆਪਾਂ ਨੇ ਗੋਲਾਈ ਪਾ ਦੇਣੀ ਆ।
ਠੀਕ ਹੈ। ਹਾਂਜੀ, ਹੁਣ ਆਪਾਂ ਇਹ ਨਿਸ਼ਾਨ ਜਿਹੜਾ 9.5 ਵਾਲਾ ਨਾ, ਇਹ ਆਪਾਂ 6 ਇੰਚ ਦੇ ਨਿਸ਼ਾਨ ਨਾਲ ਮਿਲਾਤਾ ਤੇ ਇਹ ਹੋ ਗਿਆ ਆਪਣਾ ਐਕਸਟਰਾ ਮਾਰਕਿੰਗ, ਠੀਕ ਹੈ ਜੀ। ਤੇ ਹੁਣ ਆਪਾਂ ਕਟਿੰਗ ਕਰ ਦਾਂਗੇ। ਆ ਦੇਖੋ, ਹੁਣ ਆਪਣਾ ਜਿਹੜਾ ਪਲੇਨ ਮਤਲਬ ਪਾਸਾ ਜਿਹੜਾ ਉਹ ਅੱਗੇ ਆ ਜਾਊਗਾ ਤੇ ਜਿਹੜਾ ਜੋੜ ਆ ਆਪਣਾ ਪਿੱਛੇ ਪਊਗਾ ਉਹ ਬਾਹਾਂ ਦੇ, ਠੀਕ ਹੈ ਜੀ। ਲਓ ਜੀ, ਲਓ ਜੀ, ਠੀਕ ਹੈ। ਤੇ ਹੁਣ ਆਪਾਂ ਕਰਾਂਗੇ ਫਰੰਟ ਵਾਲੀ ਦੀ ਪੱਲੇ, ਮਤਲਬ ਜਿਹੜੀ ਕਾਟ ਪਾਉਣੀ ਆਪਾਂ ਬਾਹਾਂ ਨੂੰ। ਤੇ ਇਦਾਂ ਕਰਕੇ ਨਾ ਆਪਾਂ ਨੇ ਬਾਹਾਂ ਨੂੰ ਪਹਿਲਾਂ ਕੱਟ ਲਾ ਲੈਣਾ ਸੈਂਟਰ ਦੇ ਵਿੱਚ, ਠੀਕ ਹੈ। ਤੇ ਹੁਣ ਦੇਖੋ, ਬਾਹਾਂ ਆਪਾਂ ਖੋਲ ਲੈਣੀਆਂ ਦੋ ਦੋ, ਇਦਾਂ ਖੋਲ੍ਹ ਲਈਆਂ। ਦੇਖੋ, ਸਾਈਡ ਤੇ ਜੋੜ ਪੈ ਗਿਆ, ਪਿੱਛੇ ਜੋੜ ਆਊਗਾ। ਫਰੰਟ ਤੇ ਆਪਣੀ ਇਹ ਜਿਹੜੀ ਕਾਟ ਆਪਾਂ ਅੱਧੇ ਅੱਧੇ ਇੰਚ ਦੀ ਹੋਰ ਪਾਤੀ, ਠੀਕ ਹੈ ਜੀ, ਅੱਗੇ ਵਾਲੇ ਪੱਲੇ ਦੀ। ਲਓ ਜੀ, ਇਹ ਹੋ ਗਈ ਆਪਣੀ ਬਾਹਾਂ ਦੀ ਕਟਿੰਗ। ਵੀਡੀਓ ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਜੀ।